ਸਵੇਰ ਦੇ ਸਭ ਦੇ ਟਿਫਨ ਲਈ ਤੇ ਜਾਂ ਫਿਰ ਜਦੋਂ ਵੀ ਕਰਨਾ ਹੋਵੇ ਸਫ਼ਰ, ਤਾਂ ਇਹ ਮਜ਼ੇਦਾਰ ਜਿਹੀ ਸਬਜ਼ੀ ਬਣਾ ਕੇ ਬੜੇ ਆਰਾਮ ਨਾਲ ਤੁਸੀਂ ਲਿਜਾ ਸਕਦੇ ਹੋ ਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਜਦੋਂ ਹੀ ਸਫ਼ਰ ਕਰਿਆ ਕਰੋਗੇ, ਇਹ ਸਬਜ਼ੀ ਨਾਲ ਲੈ ਕੇ ਜਾਇਆ ਕਰੋਗੇ, ਕਿਉਂਕਿ ਇਹ ਬਿਲਕੁਲ ਸੁੱਕੀ ਸਬਜ਼ੀ ਹੈ ਤੇ ਸਫ਼ਰ ਦੇ ਵਿੱਚ ਸੁੱਕੀਆਂ ਸਬਜ਼ੀਆਂ ਹੀ ਜ਼ਿਆਦਾ ਵਧੀਆ ਰਹਿੰਦੀਆਂ ਨੇ ਤੇ ਬੱਚੇ ਵੀ ਸਕੂਲ ਵਿੱਚ ਇਹੋ ਜਿਹੀਆਂ ਸਬਜ਼ੀਆਂ ਹੀ ਪਸੰਦ ਕਰਦੇ ਆ। ਆਲੂ ਮਟਰ ਦੀ ਬਹੁਤ ਹੀ ਇਹ ਮਜ਼ੇਦਾਰ ਜਿਹੀ ਸਬਜ਼ੀ, ਇਹਨੂੰ ਬਣਾਉਣਾ ਬੜਾ ਹੀ ਆਸਾਨ ਹੈ, ਝਟਪਟ ਦਾ ਕੰਮ ਹੈ। ਤੇ ਇਹਦੇ ਲਈ ਆਪਾਂ ਪੰਜ ਲਏ ਹੈ ਜੀ ਆਲੂ ਤੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ ਤੇ ਆਲੂ ਆਪਾਂ ਉਹ ਲਏ ਆ ਜਿਹੜੇ ਹੁਣ ਨਵੇਂ ਆਏ ਹੋਏ ਆ, ਕਿਉਂਕਿ ਇਹ ਬਹੁਤ ਜਲਦੀ ਬਣ ਜਾਂਦੇ ਆ। ਚਾਰ ਪੰਜ ਕਲੀਆਂ ਲਈਆਂ ਲਸਣ ਦੀਆਂ, ਅਦਰਕ ਲਈ ਹੈ, ਤਿੰਨ ਚਾਰ ਲਈਆਂ ਹਰੀਆਂ ਮਿਰਚਾਂ। ਆਲੂਆਂ ਨੂੰ ਆਪਾਂ ਛਿੱਲ ਕੇ ਧੋ ਲਿਆ। ਉਸ ਤੋਂ ਬਾਅਦ ਜੀ ਇਸ ਤਰੀਕੇ ਨਾਲ ਇਹਨੂੰ ਤੁਸੀਂ ਕੱਟ ਲੈਣਾ ਹੈਗਾ। ਜ਼ਿਆਦਾ ਪਤਲੀਆਂ ਇਹਦੀਆਂ ਫਾੜੀਆਂ ਤੁਸੀਂ ਨਾ ਕਰਿਓ, ਮੋਟਾ ਮੋਟਾ ਜਿਹਾ ਆਪਾਂ ਇਹਨਾਂ ਨੂੰ ਕੱਟਿਆ ਤੇ ਉਸ ਤੋਂ ਬਾਅਦ ਇਹਨੂੰ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਧੋ ਕੇ ਹਲਕਾ ਜਿਹਾ ਸੁਕਾ ਲਾਂਗੇ। ਫਿਰ ਜੀ ਆਪਣੇ ਕੋਲ ਬਿਲਕੁਲ ਛੋਟੇ ਛੋਟੇ ਜਿਹੇ ਪਿਆਜ਼, ਜਿਨ੍ਹਾਂ ਨੂੰ ਆਪਾਂ ਪਹਿਲਾਂ ਹੀ ਕੱਟ ਕੇ ਪਾਣੀ ਵਿੱਚ ਪਾ ਕੇ ਰੱਖਿਆ ਸੀ, ਹਲਕੇ ਜਿਹੇ ਸਾਫ਼ ਵੀ ਹੋ ਜਾਣਗੇ, ਬਾਕੀ ਪਾਣੀ ਵਿੱਚ ਰੱਖਣ ਨਾਲ ਥੋੜ੍ਹਾ ਜਿਹਾ ਅੱਖਾਂ ਵਗੈਰਾ ਤੋਂ ਨੂੰ ਵੀ ਰਾਹਤ ਮਿਲਦੀ ਹੈ। ਉਸ ਤੋਂ ਬਾਅਦ ਜੀ ਇਹਨਾਂ ਨੂੰ ਆਪਾਂ ਕੱਟ ਲਾਂਗੇ। ਪਿਆਜ਼ ਜਿਹੜਾ ਥੋੜ੍ਹਾ ਜਿਹਾ ਵੱਡਾ ਹੈ ਉਹਦੇ ਵਿਚਾਲੇ ਕੱਟ ਲਗਾਇਓ ਤੇ ਜਿਹੜੇ ਬਹੁਤ ਛੋਟੇ ਛੋਟੇ ਹੈ ਉਹਨੂੰ ਤੁਸੀਂ ਬਿਲਕੁਲ ਨਾ ਕੱਟਿਓ, ਇਸੇ ਤਰੀਕੇ ਨਾਲ ਹੀ ਰੱਖ ਲਿਓ। ਜਿੰਨੇ ਪਿਆਜ਼ ਤੁਹਾਡਾ ਦਿਲ ਕਰੇ ਉਸ ਹਿਸਾਬ ਨਾਲ ਪਾ ਲਿਓ। ਇੱਥੇ ਆਪਾਂ ਛੇ ਸੱਤ ਬਿਲਕੁਲ ਛੋਟੇ ਛੋਟੇ ਪਿਆਜ਼ ਲਏ ਹੈ। ਉਸ ਤੋਂ ਬਾਅਦ ਜੀ ਤਿੰਨ ਚਾਰ ਹਰੀਆਂ ਮਿਰਚਾਂ, ਅਦਰਕ ਹੈ ਤੇ ਚਾਰ ਪੰਜ ਕਲੀਆਂ ਲਸਣ ਦੀਆਂ। ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਾਂਗੇ। ਆਪਾਂ ਇੱਥੇ ਕੁੰਡੀ ਕੋਟੀ ਵਰਤੀ ਹੈ, ਤੁਸੀਂ ਜੋ ਦਿਲ ਕਰੇ ਉਹੀ ਵਰਤਿਓ, ਪਰ ਇਹਨੂੰ ਤੁਸੀਂ ਦਰਦਰਾ ਜਿਹਾ ਹੀ ਕੁੱਟਣਾ, ਬਿਲਕੁਲ ਬਰੀਕ ਨਹੀਂ ਪੀਸਣਾ। ਤੇ ਕੁੱਟ ਕੇ ਹੋ ਗਿਆ ਜੀ ਤਿਆਰ। ਦੇਖੋ ਇਸ ਤਰੀਕੇ ਦਾ ਇਹਦਾ ਪੇਸਟ ਜਿਹਾ ਆਪਾਂ ਬਣਾ ਲਿਆ। ਫਿਰ ਲਵਾਂਗੇ ਜੀ ਆਪਾਂ ਇੱਕ ਕੜਾਹੀ ਤੇ ਉਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੇਲ ਕੋਈ ਮਰਜ਼ੀ ਪਾਇਓ ਜਿਹੜਾ ਤੁਹਾਡਾ ਦਿਲ ਕਰੇ। ਬਹੁਤ ਹੀ ਮਜ਼ੇਦਾਰ ਇਹ ਸਬਜ਼ੀ ਹੈ, ਜਦੋਂ ਸਫ਼ਰ ਵਿੱਚ ਲੈ ਗਏ ਤਾਂ ਮਜ਼ਾ ਆ ਜਾਊਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰਾ ਦਿਨ ਤੁਸੀਂ ਇਹਨੂੰ ਖਾ ਸਕਦੇ ਹੋਗੇ। ਉਸ ਤੋਂ ਬਾਅਦ ਜੀ ਆਪਾਂ ਪਾਇਆ ਅੱਧਾ ਚਮਚ ਜੀਰੇ ਦਾ ਤੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਕਲੌਂਜੀ ਤੇ ਹਲਕਾ ਜਿਹਾ ਤੇਲ ਇੱਥੇ ਗਰਮ ਰੱਖਿਓ, ਜ਼ਿਆਦਾ ਗਰਮ ਨਾ ਕਰਿਓ ਕਿਉਂਕਿ ਇਹ ਚੀਜ਼ਾਂ ਜਲਣੀਆਂ ਨਹੀਂ ਚਾਹੀਦੀਆਂ। ਉਸ ਤੋਂ ਬਾਅਦ ਜੀ ਆਪਾਂ ਪਾਇਆ ਇਹ ਪੇਸਟ ਜਿਹੜਾ ਆਪਾਂ ਹਰੀ ਮਿਰਚ ਤੇ ਅਦਰਕ ਦਾ ਤਿਆਰ ਕੀਤਾ ਸੀ। ਇਹਨੂੰ ਕਰ ਦਾਂਗੇ ਮਿਕਸ ਤੇ ਹੌਲੀ ਹੌਲੀ ਪਕਾ ਲਾਂਗੇ। ਇੱਕ ਪਾਈਏ ਸੁੱਕੀ ਲਾਲ ਮਿਰਚ, ਮਿਰਚ ਥੋੜ੍ਹੀ ਜਿਹੀ ਤਿੱਖੀ ਵੀ ਹੁੰਦੀ ਹੈ ਤੇ ਇਹਦੇ ਨਾਲ ਸਬਜ਼ੀ ਬਣੀ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਹਲਕਾ ਜਿਹਾ ਮਿਕਸ ਕਰਾਂਗੇ। ਜਦੋਂ ਇਹ ਚੰਗੀ ਤਰ੍ਹਾਂ ਪੱਕ ਗਿਆ ਤਾਂ ਸਭ ਤੋਂ ਪਹਿਲਾਂ ਵਿੱਚ ਪਾ ਦੇਣੇ ਆ ਜੀ ਤੁਸੀਂ ਆਲੂ ਤੇ ਆਲੂਆਂ ਦਾ ਬਿਲਕੁਲ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਾਂ ਇੱਕਦਮ ਪਾਏ ਹੈਗੇ ਤੇ ਇਹ ਸਬਜ਼ੀ ਹੈ ਜਿਹੜੀ ਪਾਣੀ ਆਪਣੇ ਆਪ ਹੀ ਛੱਡਦੀ ਜਾਊਗੀ ਤੇ ਇਹਦੇ ਵਿੱਚ ਤੁਸੀਂ ਪਾਣੀ ਪਾਓਗੇ ਤਾਂ ਇਹ ਵਧੀਆ ਨਹੀਂ ਬਣਨੀ। ਤੇ ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਉੱਪਰ ਪਾਤਾ ਜੀ ਆਪਾਂ ਨਮਕ ਕਿਉਂਕਿ ਨਮਕ ਨਾਲ ਇਹ ਬੜੀ ਜਲਦੀ ਪੱਕ ਕੇ ਤਿਆਰ ਹੋ ਜਾਂਦੇ ਆ। ਫਿਰ ਇਹਨੂੰ ਢੱਕ ਦਾਂਗੇ। ਪੰਜ ਕੁ ਮਿੰਟਾਂ ਲਈ ਆਪਾਂ ਇਹਨੂੰ ਸਲੋ ਫਲੇਮ ਤੇ ਪਕਾਵਾਂਗੇ, ਪਰ ਵਿੱਚ ਵਿੱਚ ਤੁਸੀਂ ਹਿਲਾਉਂਦੇ ਰਹੋ। ਉਸ ਤੋਂ ਬਾਅਦ ਜੀ ਪੰਜ ਕੁ ਮਿੰਟਾਂ ਬਾਅਦ ਜਦੋਂ ਆਪਾਂ ਦੇਖਾਂਗੇ ਤਾਂ ਆਲੂ ਇਸ ਤਰ੍ਹਾਂ ਦੇ ਹੋ ਜਾਣਗੇ। ਹਲਕਾ ਜਿਹਾ ਇਹਨਾਂ ਦਾ ਕਲਰ ਗੋਲਡਨ ਬਰਾਊਨ ਹੋ ਜਾਊਗਾ ਤੇ ਬਿਲਕੁਲ ਨੀਚੇ ਨਹੀਂ ਲੱਗੇ, ਕਿਉਂਕਿ ਆਪਾਂ ਇਹਨੂੰ ਕੱਟਣ ਤੋਂ ਬਾਅਦ ਵੀ ਧੋ ਕੇ ਸੁਕਾ ਲਿਆ ਸੀ। ਉਹਦੇ ਨਾਲ ਜਿਹੜੇ ਆਲੂ ਹੈ ਕੜਾਈ ਨਾਲ ਬਿਲਕੁਲ ਨਹੀਂ ਚਿਪਦੇ। ਫਿਰ ਵਿੱਚ ਪਾਤੇ ਜੀ ਆਪਾਂ ਪਿਆਜ਼, ਹਲਕਾ ਜਿਹਾ ਹਿਲਾਇਆ, ਨਾਲ ਦੀ ਨਾਲ ਹੀ ਆਪਾਂ ਮਟਰ ਪਾ ਦਾਂਗੇ, ਕਿਉਂਕਿ ਆਲੂ ਹੈ ਜਿਹੜੇ ਇੱਥੇ ਪੰਜਾਹ ਪਰਸੈਂਟ ਤੱਕ ਪੱਕ ਚੁੱਕੇ ਹੈ। ਹੁਣ ਆਪਾਂ ਸਾਰੇ ਸਮਾਨ ਨੂੰ ਪਕਾਵਾਂਗੇ। ਜ਼ਿਆਦਾ ਇਹਨੂੰ ਇੱਥੇ ਢੱਕਿਓ ਨਾ, ਕਿਉਂਕਿ ਸਬਜ਼ੀ ਨੂੰ ਜੇ ਢੱਕੋਗੇ ਉਹ ਪਾਣੀ ਛੱਡ ਜੂਗੀ। ਵਿੱਚ ਵਿੱਚ ਇੱਕ ਦੋ ਮਿੰਟ ਲਈ ਤੁਸੀਂ ਇਹਨੂੰ ਢੱਕ ਸਕਦੇ ਹੋ। ਉਸ ਤੋਂ ਬਾਅਦ ਜੀ ਆਪਾਂ ਉਸੇ ਤਰੀਕੇ ਦੇ ਨਾਲ ਹੀ ਕੱਟਾਂਗੇ ਟਮਾਟਰ। ਇਹ ਜ਼ਿਆਦਾ ਆਪਾਂ ਬਰੀਕ ਨਹੀਂ ਕੱਟਣੇ, ਮੋਟੇ ਹੀ ਕੱਟਣੇ ਹੈਗੇ। ਦੋ ਆਪਾਂ ਇੱਥੇ ਟਮਾਟਰ ਲਏ ਆ। ਬਾਕੀ ਹਰੇਕ ਚੀਜ਼ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈਣੀ ਹੈ। ਕਈ ਚੀਜ਼ਾਂ ਕੋਈ ਖਾਂਦਾ, ਕੋਈ ਨਹੀਂ ਖਾਂਦਾ। ਤੇ ਆਪਾਂ ਇਹਨੂੰ ਕੱਟ ਲਿਆ ਜੀ, ਫਿਰ ਵਿੱਚ ਆਪਾਂ ਟਮਾਟਰ ਪਾਤੇ। ਜਦੋਂ ਹੀ ਪਰ ਇਹ ਸਬਜ਼ੀਆਂ ਬਣਨ ਵਿੱਚ ਥੋੜੀ ਜਿਹੀ ਦੇਰ ਰਹਿ ਗਈ, ਉਦੋਂ ਤੁਸੀਂ ਟਮਾਟਰ ਪਾਇਓ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਸਬਜ਼ੀ ਦੇਖੋ ਜੀ ਪਈ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ ਤੇ ਇਹ ਸੁੱਕੀ ਸਬਜ਼ੀ ਹੈ, ਤੁਸੀਂ ਕਿਤੇ ਮਰਜ਼ੀ ਲਿਜਾ ਸਕਦੇ ਹੋ, ਕਿਉਂਕਿ ਤਰੀ ਵਾਲੀਆਂ ਸਬਜ਼ੀਆਂ ਅਕਸਰ ਹੀ ਨਾਲ ਲੈ ਕੇ ਜਾਣ ਤੇ ਬੜੀ ਪਰੇਸ਼ਾਨੀ ਹੁੰਦੀ ਹੈ। ਫਿਰ ਘਰ ਦੇ ਬਿਲਕੁਲ ਸਾਦੇ ਜਿਹੇ ਮਸਾਲੇ, ਨਮਕ, ਮਿਰਚ ਮਸਾਲਾ, ਹਲਦੀ, ਧਨੀਆ ਪਾਊਡਰ। ਨਮਕ ਤੁਸੀਂ ਦੇਖ ਕੇ ਲਿਓ, ਕਿਉਂਕਿ ਪਹਿਲਾਂ ਵੀ ਆਪਾਂ ਆਲੂਆਂ ਦੇ ਉੱਪਰ ਪਾਇਆ ਸੀ। ਤੇ ਥੋੜਾ ਜਿਹਾ ਆਪਾਂ ਮਸਾਲਾ ਲਿਆ ਜੀ, ਜਿਹੜਾ ਆਪਾਂ ਘਰ ਦੇ ਵਿੱਚ ਸਪੈਸ਼ਲ ਜਿਹਾ ਤਿਆਰ ਕੀਤਾ ਹੋਇਆ। ਜੇ ਤੁਹਾਡੇ ਕੋਲੇ ਨਾ ਹੋਇਆ ਤਾਂ ਤੁਸੀਂ ਸਕਿਪ ਕਰ ਦਿਓ। ਉਸ ਤੋਂ ਬਾਅਦ ਜੀ ਬਿਲਕੁਲ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ ਤੇ ਫਿਰ ਸਬਜ਼ੀਆਂ ਦੇ ਉੱਪਰ ਪਾ ਦਿਓ। ਜਦੋਂ ਵੀ ਸਬਜ਼ੀ ਜ਼ਿਆਦਾ ਸੁੱਕੀ ਹੋਵੇ ਤੇ ਉਹਦੇ ਵਿੱਚ ਨਮਕ ਮਿਰਚ ਇਸ ਤਰੀਕੇ ਨਾਲ ਹੀ ਪਾਇਆ ਕਰੋ। ਇਸ ਤਰੀਕੇ ਨਾਲ ਸਾਰੇ ਮਸਾਲੇ ਜਿਹੜੇ ਉਹ ਚੰਗੀ ਤਰ੍ਹਾਂ ਸਬਜ਼ੀ ਵਿੱਚ ਮਿਕਸ ਹੋ ਜਾਂਦੇ ਆ। ਸਬਜ਼ੀ ਇੱਥੇ ਲਗਭਗ ਆਪਣੀ ਬਣ ਕੇ ਤਿਆਰ ਹੈ, ਪਰ ਮਸਾਲੇ ਜਿਹੜੇ ਚੰਗੀ ਤਰ੍ਹਾਂ ਵਿੱਚ ਪੱਕ ਜਾਣ, ਆਪਾਂ ਇਹਨੂੰ ਦੋ ਤਿੰਨ ਮਿੰਟ ਲਈ ਸਲੋ ਫਲੇਮ ਤੇ ਹੋਰ ਪਕਾਵਾਂਗੇ। ਉਸ ਤੋਂ ਬਾਅਦ ਜੀ ਬਾਅਦ ਵਿੱਚ ਆਪਾਂ ਪਾ ਦਾਂਗੇ ਇਹਦੇ ਉੱਪਰ ਮੇਥੀ, ਜਿਹਦੇ ਨਾਲ ਸਬਜ਼ੀ ਦੀ ਖੁਸ਼ਬੂ ਹੈ ਜਿਹੜੀ ਦੂਰ ਤੱਕ ਆਉਣ ਲੱਗ ਗਈ। ਤੇ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਹੈ ਤੇ ਬਣਾਉਣ ਦਾ ਤਰੀਕਾ ਵੀ ਬੜਾ ਹੀ ਆਸਾਨ ਹੈ, ਤੇ ਜਿਹਨੂੰ ਖਵਾਓਗੇ ਤਾਂ ਬਾਰ-ਬਾਰ ਤੁਹਾਡੇ ਤੋਂ ਇਹ ਤਰੀਕਾ ਪੁੱਛੂਗਾ। ਤੇ ਵਧੀਆ ਜੀ ਸਬਜ਼ੀ ਬਣਾ ਕੇ ਹੁਣ ਤੁਸੀਂ ਜ਼ਰੂਰ ਖਾਇਓ, ਤੇ ਜਦੋਂ ਵੀ ਸਫ਼ਰ ਵਿੱਚ ਜਾਣਾ ਤਾਂ ਬਿਲਕੁਲ ਕਿਸੇ ਗੱਲ ਦੀ ਘੋਲ ਨਾ ਕਰਿਓ, ਝਟਪਟ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਪੂਰਾ ਦਿਨ ਤੁਸੀਂ ਇਹ ਸਬਜ਼ੀ ਸਫ਼ਰ ਦੇ ਵਿੱਚ ਖਾ ਸਕਦੇ ਹੋ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਕਰਾਂਗੇ ਹੁਣ ਸਰਵ, ਕਿਉਂਕਿ ਸਾਰੇ ਲੰਚ ਦੇ ਟਾਈਮ ਤੇ ਆ ਚੁੱਕੇ ਹੈ। ਜਦੋਂ ਆਪਾਂ ਸਬਜ਼ੀ ਇਹ ਸਭ ਨੂੰ ਸਰਵ ਕੀਤੀ ਤਾਂ ਬਹੁਤ ਹੀ ਜ਼ਿਆਦਾ ਪਸੰਦ ਆਈ। ਹੁਣ ਵੀਡੀਓ ਨੂੰ ਜਲਦੀ ਤੋਂ ਜਲਦੀ ਤੁਸੀਂ ਸ਼ੇਅਰ ਕਰ ਦਿਓ ਤੇ ਇਹ ਵਧੀਆ ਜਿਹੀ ਸਬਜ਼ੀ ਬਣਾ ਕੇ ਤੁਸੀਂ ਜ਼ਰੂਰ ਖਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਤੇ ਮੇਰੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋਗੇ, ਤੇ ਮੇਰੇ ਚੈਨਲ ਨੂੰ ਤੁਸੀਂ ਫੋਲੋ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।